ਭਾਜੀ ਮਸਲਾ ਇਹ ਆ ਮੇਰੀ ਭਤੀਜੀ ਸੀ ਕਾਲਜ ਪੜ੍ਹਦੀ ਸੀ ਕਾਲਜ ਪੜ੍ਹਦੇ ਆ ਚਲੋ ਕਿਸੇ ਮੁੰਡੇ ਨਾਲ ਕੋਈ ਮਾੜੀ ਮੋਟੀ ਹੋਈ ਉਹਨਾਂ ਨੇ ਉਹਦੇ ਨਾਲ ਉਹਨੂੰ ਡਰਾ ਧਮਕਾ ਕੇ ਕੁਛ ਧੱਕਾਸ਼ਾਹੀ ਕਰਦੇ ਰਹਿ ਗਰ ਕਰਾ ਕੇ ਇਹਦੇ ਕੋਲੇ ਆਨੰਦਕਾਰ ਜਿਹਨੇ ਕਰਤੇ ਉਹਨਾਂ ਦੇ ਕਿੰਨੇ ਜੀ ਇਹ ਬਾਬੇ ਮਨਪ੍ਰੀਤ ਨੇ ਆ ਇਹਦਾ ਸਰਟੀਫਿਕੇਟ ਇੱਥੋਂ ਦਾ ਗੁਰਦੁਆਰੇ ਦਾ ਕੁੜੀ ਦੀ ਉਮਰ ਕਿੰਨੀ ਆ ਕੁੜੀ ਦਾ ਘਰ ਦਾ ਕੋਈ ਨਹੀਂ ਬੰਦਾ ਕੁੜੀ ਦੇ ਘਰ ਦਾ ਕੋਈ ਬੰਦਾ ਨਹੀਂ ਆ ਕੋਲੇ ਤੇ ਉਮਰ ਕਿੰਨੀ ਕੁੜੀ ਦੀ 21 ਸਾਲ ਸਰ ਸਰ ਤੇ ਕੀ ਹੁਣ ਕੀ ਗੱਲ ਹੋਈ ਇੱਥੇ ਇੱਥੇ ਬਸ ਇਹੀ ਆਈ ਇਹਨੂੰ ਕਿਹਾ ਇਹ ਕਹਿੰਦਾ ਮੇਰਾ ਗੁਰਦੁਆਰਾ ਨਹੀਂ ਮੇਰੇ ਮੇਰਾ ਸਰਟੀਫਿਕੇਟ ਨਹੀਂ ਆ ਪਾਠੀ ਮੰਨ ਗਿਆ ਪਾਠੀ ਦੇ ਘਰ ਵਾਲੀ ਮੰਨ ਗਈ ਵਿਨੰਦ ਕਾਰਜ ਹੋਇਆ ਬਾਬੇ ਮਾਨਪ੍ਰੀਤ ਨੇ ਕਰਾਇਆ 4000 ਰੁਪਏ ਤਨਖਾਹ ਤੇ ਉਹਨਾਂ ਨੂੰ ਰੱਖਿਆ ਪਰ ਉਹਨਾਂ ਨੂੰ ਸਹੀ ਗੱਲ ਨਹੀਂ ਇਹ ਦੱਸਦਾ ਕਹਿੰਦਾ ਵਿਨੰਦ ਕਾਰਜ ਕਰ ਦਿਓ ਹੋਰ ਇਹਦੇ ਕੋਲ 10 ਮੋਟਰਸਾਈਕਲ ਇੱਕ ਐਕਟਿਵਾ 11 ਮੋਟਰਸਾਈਕਲ ਇੱਕ ਐਕਟਿਵਾ ਮੰਗੇ ਇਹਦਾ ਗੁਰਦੁਆਰਾ ਜਿਹੜਾ ਮਹਾਰਾਜ ਦਾ ਪ੍ਰਕਾਸ਼ ਕੀਤਾ ਵੇ ਇਥੋਂ ਚੁਕਾਇਆ ਜਾਵੇ ਇਹ ਇਸ ਤੋਂ ਪਹਿਲਾਂ ਚਾਰ ਪੰਜ ਥਾਵਾਂ ਤੋਂ ਗੁਰਦੁਆਰਿਆਂ ਚੋਂ ਕੁੱਟ ਕੇ ਕੱਢਿਆ ਵਿਆ ਹਰ ਥਾਂ ਤੋਂ ਜਨਾਨੀ ਦੇ ਚੱਕਰ ਚ ਬਾਬਾ ਮਨਪ੍ਰੀਤ ਸਿੰਘ ਕੱਢਿਆ ਵਿਆ ਕਾਰਵਾਈ ਕੀਤੀ ਗਈ ਇਹਨਾਂ ਜੀ ਬਾਬਾ ਜੀ ਦੇ ਅਗੇਂਸਟ ਮਤਲਬ ਕਿ ਇਹ ਸ਼ਿਕਾਇਤ ਕਰਦੇ ਸੀਗੇ ਕਿ ਕੋਈ ਨੈਰੇ ਸਰਟੀਫਿਕੇਟ ਬਣਾਇਆ ਜੀ ਉਹਦੇ ਸਬੰਧ ਦੇ ਵਿੱਚ ਉਹ ਕਹਿੰਦੇ ਅਸੀਂ ਗੱਲਬਾਤ ਕਰਨਾਈ ਸੀ ਇਹ ਕਹਿੰਦੇ ਸਾਡੇ ਨਾਲ ਝਗੜਾ ਕਰਨਾ ਸੀ ਤਾਂ ਉਹਦੇ ਚ ਇਹਨਾਂ ਨੇ ਉਹ ਇਹ ਇਲਜ਼ਾਮ ਲਾਉਂਦੇ ਕਿ ਸਾਡੇ ਜੀ ਪੁੱਜਾ ਇਹਨਾਂ ਨੇ ਧੱਕਾ ਮੁਕੀ ਕੀਤਾ ਹੈਗਾ ਕਿ ਉਹ ਬਾਕੀ ਕਹਿ ਰਹੇ ਸੀ ਜਬ ਵਿਕਲ ਉਹ ਇਹ ਇਲਜਾਮ ਲਾ ਰਹੇ ਜਿਹੜੇ ਵਿਕਲ ਆ ਇਹਨਾਂ ਕੋਲੇ ਕੋਈ ਦੋ ਨੰਬਰ ਦੇ ਆ ਉਹਨੇ ਚੀਜ਼ਾਂ ਸਾਰੀਆਂ ਵੈਰੀਫਾਈ ਕਰ ਲੰਨੀਆਂ ਜੀ ਆਪਾਂ ਕੀ ਬਾਬਾ ਕਹਿੰਦਾ ਕਿ ਮੇਰੀ ਦਸਤਾਰ ਲਾਈ ਗਈ ਆ ਉਹ ਤਾਂ ਜੀ ਹਰ ਚੀਜ਼ ਦਾ ਵੀਡੀਓ ਬਣ ਰਿਹਾ ਠੀਕ ਹੈ ਜੀ ਹੁਣ ਸੀ ਪ੍ਰੈਜੈਂਟ ਹੈ ਹੁਣ ਵੈਰੀਫਾਈ ਕਰਕੇ ਜੋ ਗੱਤੋਂ ਤਾਂ ਕੇ ਰਜਿਸਟਰ ਕਰ ਦਾਂਗੇ ਆਪਾਂ ਉਹਨਾਂ ਤੇ ਠੀਕ ਤੁਹਾਡੇ ਤੇ ਇਲਿਗੇਸ਼ਨ ਲਾ ਰਹੇ ਸੀਗੇ ਤੁਸੀਂ ਗਲਤ ਸਰਟੀਫਿਕੇਟ ਬਣਾ ਕਿ ਕੀ ਮਸਲਾ ਕੀ ਸੀ ਕੋਈ ਸਰਟੀਫਿਕੇਟ ਗਲਤ ਨਹੀਂ ਜੀ ਪਹਿਲੀ ਗੱਲ ਤਾਂ ਇਹ ਆ ਵੀ ਸਾਡਾ ਫਰਜ਼ ਬਣਦਾ ਵੀ ਇੱਥੇ ਆ ਕੇ ਮੇਰੇ ਨਾਲ ਗੱਲ ਕਰਨ ਦਾ ਜਾਂ ਮੁਲਾਜ਼ਮ ਬੈਠੇ ਆ ਪੁਲਿਸ ਬੈਠੀ ਐ ਐਸਐਸਪੀ ਕੋਲ ਸਾਹਿਬ ਪੇਸ਼ ਹੋਣਾ ਵੀ ਕੋਈ ਗਲਤ ਦਾ ਕਾਗਜ਼ ਗਲਤ ਹੈ ਕੀ ਗਲਤ ਹੈ ਮੈਂ ਉੱਥੇ ਜਾਣ ਦਾ ਹੱਕਦਾਰ ਹੋਊਗਾ ਠੀਕ ਹੈ ਗੁਰਦੁਆਰਾ ਸਾਹਿਬ ਆਏ ਆ ਆਪਣੇ ਸ਼ਰਮਾ ਸਾਹਿਬ ਜਿਹੜੇ ਸਿਟੀ 2 ਦੇ ਐਸਐਚਓ ਸਾਹਿਬ ਨਾਲ ਮੁਲਾਜ਼ਮ ਸੀਗੇ ਤੇ ਐਸਐਚਓ ਸਾਹਿਬ ਸਿਟੀ 1 ਦੇ ਵੀ ਆਏ ਆ ਡੀਐਸਪੀ ਸਾਹਿਬ ਸ਼ੇਰ ਸਿੰਘ ਗਿੱਲ ਉਹ ਵੀ ਇੱਥੇ ਆਏ ਆ ਕੁਝ ਚਾਰ ਬੰਦੇ ਆ ਉਹ ਬਲਵਿੰਦਰ ਨਗਰ ਦੇ ਬੰਦੇ ਆ ਤੇ ਉਹ ਆ ਕੇ ਇੱਥੇ ਮਤਲਬ ਗਲੋਗਲੀ ਸਾਡਾ ਨਾ ਹੋਏ ਆ ਦਸਤਾਰ ਉਹਨੇ ਲਾਈ ਆ ਜੀ ਪਹਿਲਾਂ ਬਾਬਾ ਜੀ ਨੂੰ ਬੰਨੀ ਰੱਖਿਆ ਗੁਰਦੁਆਰਾ ਸਾਹਿਬ ਦੇ ਗਰੰਤੀ ਸਿੰਘ ਹੈ ਠੀਕ ਹੈ ਤੇ ਅਸੀਂ ਚਾਹੁੰਦੇ ਆ ਵੀ ਇੱਥੇ ਗੁਰਦੁਆਰਾ ਸਾਹਿਬ ਆ ਕੇ ਗੱਲ ਪਈ ਆ ਠੀਕ ਹੈ ਬੰਦਿਆਂ ਦੇ ਸਾਡਿਆਂ ਦੇ ਤੇ ਇਹਨਾਂ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ